ਪੁਲਿਸ ਮੁਲਾਜ਼ਮ ਖਿਲਾਫ ਵਾਲਮੀਕਿ ਭਾਈਚਾਰੇ ਵੱਲੋਂ ਮਜੀਠਾ ਰੋਡ ਕੀਤਾ ਗਿਆ ਜਾਮ। ਸ਼.ਰਾ.ਬ ਦੇ ਨਸ਼ੇ 'ਚ ਥਾਣਾ ਸਦਰ ਦੇ ਪੁਲਿਸ ਮੁਲਾਜ਼ਮ ਵੱਲੋਂ ਵਾਲਮੀਕ ਭਾਈਚਾਰੇ ਨਾਲ ਕੀਤੀ ਗਈ ਬਦਸਲੂਕੀ। ਵਾਲਮੀਕ ਭਾਈਚਾਰੇ ਵੱਲੋਂ ਸ.ੜ.ਕ ਜਾਮ ਕਰਕੇ ਕੀਤਾ ਗਿਆ ਰੋਸ ਪ੍ਰਦਰਸ਼ਨ। ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਐਸਐਚਓ ਸਦਰੇ ਮੁਰਦਾਬਾਦ, ਐਸਐਚਓ ਸਦਰੇ ਮੁਰਦਾਬਾਦ, ਐਸਐਚਓ ਸਦਰੇ ਮੁਰਦਾਬਾਦ। ਇੱਥੇ ਰੱਖ, ਸਾਡਾ ਹੱਕ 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 ਇੱਥੇ ਰੱਖ। ਐਸਐਚਓ ਸਦਰੇ ਮੁਰਦਾਬਾਦ, ਐਸਐਚਓ ਸਦਰੇ ਮੁਰਦਾਬਾਦ, ਐਸਐਚਓ ਸਦਰੇ ਮੁਰਦਾਬਾਦ, ਐਸਐਚਓ ਸਦਰੇ ਮੁਰਦਾਬਾਦ। ਵੀਰ ਸ਼ਰਾਬੀ ਹਾਏ ਹਾਏ, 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 ਵੀਰ ਸ਼ਰਾਬੀ ਹਾਏ ਹਾਏ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਨਾਮ ਦੱਸ ਕੇ ਕੀ ਲੋੜ ਪੈ ਗਈ ਹੈ ਥਾਣੇ ਸਦਰ ਦਾ ਧਰਨਾ ਲਾਉਣਾ?
ਜੈ ਭਗਵਾਨ ਵਾਲਮੀਕੀ ਜੀ। ਮੈਂ ਗੁਰਮੀਤ ਸਿੰਘ ਬੋਬੀ ਵੇਰਕਾ, ਪੰਜਾਬ ਚੇਅਰਮੈਨ ਅੰਬੇਦਕਰ ਸਮਾਜ ਦਲ ਤੋਂ। ਜਿਸ ਤਰ੍ਹਾਂ ਕਿ ਅੱਜ ਤੋਂ ਕੁਝ ਹਫ਼ਤੇ ਦਸ ਦਿਨ ਪਹਿਲੇ ਸਾਡੇ ਅ, ਭਗਵਾਨ ਵਾਲਮੀਕੀ ਸੰਘਰਸ਼ ਦਲ ਦੇ ਅ, ਪ੍ਰਧਾਨ ਮੋਹਤਬਾਰ ਆ ਵਿਕਾਸ ਗਿੱਲ ਨਿ- ਅ, ਨੌਸ਼ਹਿਰੇ ਤੋਂ, ਉਹ ਇੱਕ ਕੁਲਬੀਰ ਸਿੰਘ ਥਾਣੇਦਾਰ ਆ, ਉਹਨਾਂ ਕੋਲ ਕੋਈ ਮੈਟਰ 'ਚ ਆਏ ਸੀ। ਉਸ ਟਾਈਮ ਤੇ ਵੀ ਨਾ ਉਹਨਾਂ ਨੇ ਡਰਿੰਕ ਕੀਤੀ ਸੀ ਤੇ ਉਹਨਾਂ ਨੇ ਸਾਡੇ ਜਿਹੜੇ ਮੋਹਤਬਾਰ ਉਹਨਾਂ ਨਾਲ ਬਦਸਲੂਕੀ ਔਰ ਗਲਤ ਲੈਂਗੁਏਜ, ਗਲਤ ਜਿਹੜੀ ਸ਼ਬਦ ਲੈਂਗੁਏਜ ਆਪਣੀ ਯੂਜ਼ ਕੀਤੀ ਆ। ਚਲੋ ਉਸ ਟਾਈਮ ਤੇ ਸਾਡੇ ਪੰਜਾਬ ਪ੍ਰਧਾਨ ਹੈ ਭਗਵਾਨ ਵਾਲਮੀਕੀ ਸੰਘਰਸ਼ ਦਲ ਤੋਂ ਸਾਹਿਬ ਸਿੰਘ ਨੌਸ਼ਹਿਰਾ, ਇਹਨਾਂ ਨੇ ਉੱਚੇ ਜਿਹੜੇ ਅਧਿਕਾਰੀ ਆ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਕਿ ਤੁਹਾਡੇ ਥਾਣੇਦਾਰ ਨੇ ਇਹ ਮਿਸ ਅੰਡਰਸਟੈਂਡਿੰਗ ਸਾਡੇ ਨਾਲ ਕੀਤੀ ਹੈ। ਚਲੋ ਕਿਸੇ ਕਰਕੇ ਆਪਾਂ ਫਿਰ ਦੁਬਾਰਾ ਗੱਲ ਉਸ ਚੀਜ਼ ਨੂੰ ਨੋਟਿਸ ਜ਼ਿਆਦਾ ਨਹੀਂ ਲਿਆ ਹੈਗਾ, ਪਰ ਅੱਜ ਕਿਸੇ ਹੋਰ ਮੈਟਰ 'ਚ ਸਾਡੇ ਮੋਹਤਬਾਰ ਏਐਸਆਈ ਰਣਜੀਤ ਸਿੰਘ ਆ, ਉਹਨਾਂ ਕੋਲ ਆਏ ਆ, ਜਦ ਕਿ ਉਹੀ ਜਿਹੜਾ ਹੈਗੇ ਆ ਕੁਲਬੀਰ ਸਿੰਘ ਉੱਥੇ ਪ੍ਰੈਜ਼ੈਂਟ ਸੀ ਮੌਕੇ ਤੇ, ਹੁਣ ਵੀ ਅੰਦਰ ਹੀ ਆ, ਡਰਿੰਕ ਕੀਤੀ ਹੋਈ ਉਹਨਾਂ ਨੇ। ਅੰਦਰੋਂ ਆਪਾਂ ਬਾਹਰ ਆਣ ਨਹੀਂ ਦਿੱਤਾ, ਉੱਥੇ ਭਜਾਉਣ ਲੱਗੇ ਸੀ ਅਫਸਰ, ਪਰ ਆਪਾਂ ਅੰਦਰ ਹੀ ਸਾਡੇ ਮੋਹਤਬਾਰ ਨੇ ਅੰਦਰ ਹੀ ਇਹਨੂੰ ਮਤਲਬ ਕਵਰ ਕੀਤਾ ਹੋਇਆ ਵਾ। ਹਾਂ ਹਾਂ ਬਿਲਕੁਲ ਬਿਲਕੁਲ। ਅੱਜ ਉਹਨੇ ਲੈਂਗੁਏਜ ਦੇ ਨਾਲ ਨਾਲ ਸਾਡੇ ਮੋਹਤਬਾਰਾਂ ਨੂੰ ਗਲਤ ਇਸ਼ਾਰੇ ਜਿਹੜੇ ਹੱਥ ਨਾਲ ਕੀਤੇ ਆ ਤੇ ਔਰ ਗਲਤ ਲੈਂਗੁਏਜ ਯੂਜ਼ ਕੀਤੀ ਆ। ਅੱਗੋਂ ਸਾਨੂੰ ਅੰਦਰ ਦੇ ਮੁਲਾਜ਼ਮ ਕਹਿੰਦੇ ਆ ਜੀ ਉਹ ਮੈਂਟਲੀ ਅਪਸੈਟ ਹੈ, ਉਹ ਦਿਮਾਗੀ ਪਰੇਸ਼ਾਨ ਆ। ਜੇ ਉਹ ਦਿਮਾਗੀ ਪਰੇਸ਼ਾਨ ਹੈ ਤੇ ਭਾਈ ਉਹਨੂੰ ਘਰ ਬਿਠਾਇਆ ਜਾਵੇ। ਇੱਥੇ ਲੋਕੀ ਲੋਕੀ ਤਾਂ ਪਹਿਲਾਂ ਹੀ ਇੱਥੇ ਦੁਖੀ ਜਾਂਦੇ ਆ ਤੇ ਇੱਥੇ ਆ ਕੇ ਆਪਾਂ ਜਲੀਲ ਥੋੜਾ ਹੋਣਾ ਇਹਨਾਂ ਕੋ ਹੋਰ।
ਮਤਲਬ ਕਿ ਡਿਊਟੀ ਦੇ ਦੌਰਾਨ ਦਾਰੂ?
ਬਿਲਕੁਲ ਬਿਲਕੁਲ, ਜਾ ਕੇ ਹੁਣੇ ਕੋਈ ਅਫਸਰ ਆਵੇ ਤੇ ਅਹ, ਕਰਾਵੇ ਮੁਲਾਜ਼ਾ, ਜੇ ਗਲਤ ਅਸੀਂ ਪਾਏ ਜਾਣ ਸਾਡੇ ਤੇ ਕਾਰਵਾਈ ਕੀਤੀ ਜਾਵੇ ਤੇ ਜੇ ਉਹ ਪਾਇਆ ਗਿਆ ਤੇ ਕਾਨੂੰਨੀ ਕਾਰਵਾਈ ਠੋਕ ਕੇ ਕਰਨ ਫਿਰ।
ਹੁਣ ਤੱਕ ਕੋਈ ਅਫਸਰ ਤੁਹਾਨੂੰ?
ਹਾਲੇ ਤੱਕ ਕੋਈ ਵੀ ਨਹੀਂ ਆਇਆ ਜੇ। ਅਸੀਂ ਬਸ ਹੋਰ ਪੰਦਰਾਂ ਵੀਹ ਮਿੰਟ ਵੇਟ ਕਰੇ, ਜਥੇਬੰਦੀਆਂ ਸਾਡੀਆਂ ਆ ਰਹੀਆਂ। ਧੂਣਾ ਸਾਹਿਬ ਟਰਸਟ ਤੋਂ ਸਾਡੇ ਵੱਡੇ ਭਾਜੀ ਮਨਜੀਤ ਸਿੰਘ ਵੀ ਇੱਥੇ ਪਹੁੰਚੇ ਹੋਏ ਹੋਰ ਕਾਫੀ ਸਾਡੇ ਵੀਰ ਭਰਾ ਵਾ, ਅਲੱਗ-ਅਲੱਗ ਜਥੇਬੰਦੀ ਤੋਂ ਹੋਰ ਵੀ ਆ ਰਹੇ ਆ ਔਰ ਇਹ ਜਲਦ ਦੂਜੇ ਪਾਸੇ ਵੀ ਜਿਹੜਾ ਰੋਡ ਵਾ ਕਰਾਂਗੇ।
ਕਿਸ ਤਰ੍ਹਾਂ ਦੀ ਕਾਰ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਕਾਰਵਾਈ ਵੇਖੋ ਜੀ, ਇਹ ਕਿ ਜਿਹੜੀ ਦੋ ਵਾਰੀ ਸਾਡੇ ਨਾਲ ਚੰਗੇ ਵਾਰ ਮੋਹਤਬਾਰਾਂ ਨਾਲ ਹੋ ਚੁੱਕਾ। ਆਮ ਪਬਲਿਕ ਨੇ ਕੀ ਹੁੰਦਾ, ਮੈਂਟਲੀ ਅਪਸੈਟ ਹੈ, ਦਾਰੂ ਪੀ ਕੇ ਜੇ ਡਿਊਟੀ ਕਰਨੀ, ਸਾਨੂੰ ਇੱਦਾਂ ਦੀ ਡਿਊਟੀ ਨਹੀਂ ਚਾਹੀਦੀ ਜੀ। ਆਪਾਂ ਜਲੀਲ ਹੋਣ ਨਹੀਂ ਆਉਂਦੇ ਇੱਥੇ, ਦੁੱਖ ਲੈ ਕੇ ਆਉਂਦੇ ਆ ਅਸੀਂ, ਆਪਣੇ ਨੂੰ ਜਲੀਲ ਹੋਣ ਨਹੀਂ ਆਉਂਦੇ। ਤੇ ਇੱਥੇ ਜਿਹੜੀ ਬਣਦੀ ਕਾਰਵਾਈ, ਸਸਪੈਂਡ ਕੀਤਾ ਜਾਵੇ ਤੇ ਇੱਥੇ ਬਣਦੀ ਕਾਰਵਾਈ ਕੀਤੀ ਜਾਵੇ।
ਦਾ ਤੁਹਾਨੂੰ ਧਰਨਾ
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ, ਸਾਡੇ ਕੌਮੀ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਜੀ। ਜੋ ਜੀ ਅੱਜ ਇੱਥੇ ਆਪਾਂ ਕੋਈ ਮੈਟਰ ਸੀ ਬਾਬਾ ਦੀਪ ਸਿੰਘ ਕਲੋਨੀ ਦਾ, ਇੱਥੇ ਅਸੀਂ ਪਹੁੰਚੇ ਹੋਏ ਹਾਂ ਪੰਗ- ਰਣਜੀਤ ਸਿੰਘ ਜੀ ਨੂੰ, ਥਾਣੇਦਾਰ ਨੂੰ ਮਿਲਣ ਵਾਸਤੇ। ਉਹਦੇ ਸਬੰਧ ਦੇ ਵਿੱਚ ਇਹ ਤੋਂ ਅੱਠ ਤੋਂ ਦਸ ਦਿਨ ਪਹਿਲਾਂ ਜਿਹੜਾ ਕੁਲਬੀਰ ਸਿੰਘ ਏਐਸਆਈ ਥਾਣੇਦਾਰ ਆ, ਇਹਦੇ ਕੋਲ ਕੋਈ ਦਿਨੇਸ਼ ਨਾਂ ਦਾ ਮੈਟਰ ਸੀ ਸਾਡਾ। ਅਸੀਂ ਆਏ ਆ ਰੱਜਿਆ ਸ਼ਰਾਬ ਨਾਲ ਕੁਰਸੀ ਦੇ ਉੱਤੇ ਫੁੱਲ, ਆਂਦਾ ਜੀ ਮੈਂ ਚੱਪਲਾਂ ਪਾਈਆਂ ਔਨ ਡਿਊਟੀ, ਤੇ ਅਸੀਂ ਇਹਨੂੰ ਕਿਹਾ ਵੀ ਸਾਰਾ ਕੰਮ, ਇਹਨੇ ਸਾਨੂੰ ਗਾਲੀ ਗਲੋਚ ਕੀਤਾ, ਬਹੁਤ ਜ਼ਿਆਦਾ ਜਿਹੜਾ ਵੱਧ ਘੱਟ ਬੋਲਿਆ, ਜਾਤੀ ਅਹ, ਵਿਤਕਰਾ ਇਹਨੇ ਸਾਡੇ ਨਾਲ ਕੀਤਾ, ਜਾਤੀ ਸੂਚਕ ਗਾਲਾਂ ਵੀ ਕੱਢੀਆਂ ਨੇ, ਸਾਨੂੰ ਬਹੁਤ ਮਾੜਾ ਚੰਗਾ ਬੋਲਿਆ ਤੇ ਅਸੀਂ ਦਰਖਾਸਤ ਦੇਤੀ। ਸਾਨੂੰ ਐਸਐਚਓ ਸਾਹਿਬ ਹਰਪਾਲ ਸਰ, ਕਈ ਉੱਚ ਅਧਿਕਾਰੀ, ਸਾਨੂੰ ਅਫਸਰਾਂ ਨੇ ਕਿਹਾ ਵੀ ਚਲੋ ਛੱਡੋ, ਕੋਈ ਗੱਲ ਨਹੀਂ ਆ ਜੀ, ਇਹ ਮੈਂਟਲੀ ਅਪਸੈਟ ਆ, ਇਹ ਠੀਕ ਨਹੀਂ ਰਹਿੰਦਾ, ਇਹ ਇਦਾਂ ਆ ਜੀ, ਉਦਾਂ ਵਾ। ਵੇਖੋ ਸਰ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਵੀ ਜੇ ਮੈਂਟਲੀ ਅਪਸੈਟ ਆ ਜਾਂ ਇਹ ਕੋਈ ਠੀਕ ਨਹੀਂ ਰਹਿੰਦਾ, ਇਹ ਆਪਣੀ ਇਲਾਜ ਕਰਵਾਵੇ, ਇਹ ਆਪਣੇ ਘਰ ਜਾਵੇ, ਆਪਣੇ ਮਹਿਕਮੇ ਨੂੰ ਲਿਖ ਕੇ ਦੇਵੇ ਵੀ ਮੈਂ ਆਪਣੀ ਠੀਕ ਨਹੀਂ ਰਹਿੰਦਾ, ਆਪਣਾ ਮੈਡੀਕਲ ਦੇਵੇ ਆਪਣੇ ਮਹਿਕਮੇ ਨੂੰ ਵੀ ਮੈਨੂੰ ਆਹ ਪ੍ਰੋਬਲਮ ਹੈ, ਆਪਣੇ ਘਰੇ ਰਹੇ। ਵੇਖੋ, ਜੇ ਮੈਂਟਲੀ ਅਪਸੈਟ ਹੈ, ਕੱਲ ਨੂੰ ਕਿਸੇ ਨੂੰ ਇਹ ਵੈਪਨ ਇਹਦੇ ਕੋਲ ਹੈ, ਥਾਣੇਦਾਰ ਆ ਪੱਕਾ, ਜੇ ਇਹਦੇ ਕਿਸੇ ਨੂੰ ਕੋਈ ਗੋਲੀ ਮਾਰ ਦੇਵੇ ਜਾਂ ਕਿਸੇ ਨੂੰ ਇਹ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮਿਸਬਿਹੇਵ ਕਰ ਸਕਦਾ ਕਿਸੇ ਨਾਲ।
ਪਰ ਇਸ ਤੋਂ ਪਹਿਲੇ ਵੀ ਤੁਸੀਂ ਕਹਿੰਦੇ ਕਾਫੀ ਵਾਰ ਇਸ
ਹਾਂਜੀ, ਅੱਠ ਦਸ ਵਾਰੀ ਇਹ ਪਹਿਲੇ ਵੀ ਹੋਇਆ ਵਾ। ਉਦੋਂ ਸੀਸੀਟੀਵੀ ਵੀਡੀਓ ਸਾਡੇ ਕੋਲ ਪਈਆਂ, ਸਾਰਾ ਕੁਝ ਸਾਡੇ ਕੋਲ, ਵੀਡੀਓ ਆਪਣੀਆਂ ਬਣੀਆਂ ਪਈਆਂ।
ਇਹੀ ਪੁਲਿਸ ਮੁਲਾਜ਼ਮ ਨਾਲ ਹੀ ਤੁਹਾਡਾ ਅੱਗੇ ਵੀ ਮਤਲਬ ਹੋਇਆ।
ਇਹੀ ਹੋਇਆ ਜੀ ਪਹਿਲੇ ਵੀ। ਇਹ ਜਦੋਂ ਆਉਂਦੇ ਆ ਸਾਡੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਦਾ ਜਾਤੀ ਵਿਤਕਰਾ ਰੱਖਦਾ, ਕੀ ਕਰਦਾ ਕੀ ਨਹੀਂ ਕਰਦਾ ਜੀ, ਸਾਡੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦਾ ਏ।
ਹੁਣ ਤੁਹਾਨੂੰ ਕੋਈ ਉੱਚ ਅਧਿਕਾਰੀ ਹਜੇ ਤੱਕ ਮਿਲਣ ਆਇਆ ਜੀ?
ਨਹੀਂ, ਅਜੇ ਤੱਕ ਕੋਈ ਨਹੀਂ ਆਇਆ ਜੀ। ਅਸੀਂ ਪੰਦਰਾਂ ਵੀਹ ਮਿੰਟ ਦੀ ਵੇਟ ਕਰਨੀ ਆ, ਉਸ ਤੋਂ ਬਾਅਦ ਇਹ ਪਰਲੀ ਸਾਈਡ ਵੀ ਬੰਦ ਕਰ ਦੇਣੀ ਆ। ਵੇਖੋ ਜੀ, ਅਸੀਂ ਇੱਥੇ ਜਿਹੜਾ ਕੋਈ ਨੰਗਿਆਂ ਪੈਰਾਂ ਵਾਲਾ ਹੁੰਦਾ ਵਾ, ਉਹਦਾ ਕੀ ਹਾਲ ਕਰਦੇ ਹੋਣਗੇ ਜੀ? ਵੇਖੋ, ਅਸੀਂ ਹੁਣ ਆਪਣੇ ਮੋਹਤਬਾਰੇ ਮਹਾਰਾਜ ਦੇ ਸਰੂਪ ਪਾ ਕੇ ਆਉਂਦੇ ਆ, ਸਾਡਾ ਨਹੀਂ ਲਿਹਾਜ਼ ਲੈਂਦੇ, ਤੇ ਇਹ ਅੰਦਰ ਜਿਹੜਾ ਚੱਪ- ਨੰਗਿਆਂ ਪੈਰਾਂ ਵਾਲਾ ਚੱਪਲਾਂ ਵਾਲਾ ਆਉਂਦਾ, ਉਹਦਾ ਕੀ ਕਰਦੇ ਹੋਣਗੇ ਜੀ?
ਤੁਸੀਂ ਇਸ ਮਾਮਲੇ 'ਚ ਕੋਈ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ ਕੋਈ?
ਅਸੀਂ ਉੱਚ ਅਧਿਕਾਰੀ ਨਾਲ ਸਾਡੀ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਜੀ ਆ ਜਾਏਗਾ। ਅੱਜ ਤੋਂ ਅੱਧਾ ਘੰਟਾ ਹੋ ਗਿਆ, ਕੋਈ ਨਹੀਂ ਜੀ ਇੱਥੇ ਪਹੁੰਚਿਆ ਆ। ਬਾਕੀ ਸਾਡਾ ਜਿਹੜਾ ਅਹ, ਧਰਨਾ ਵਾ ਲੰਮੇ ਸਮੇਂ ਤੱਕ ਲੱਗੂਗਾ। ਸਾਡੀਆਂ ਹੋਰ ਵੀ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਵੀ ਆ ਰਹੀਆਂ ਵਾ, ਸਾਡੇ ਹੋਰ ਵੀ ਜਿਹੜੇ ਆ ਮੇਨ ਸੀਨੀਅਰ ਜਿਹੜੇ ਡੇਰੇ ਤੋਂ ਆ। ਸ- ਵੇਖੋ ਜੀ, ਸਾਡੀ ਜਿਹੜੀ ਇਹਨੇ ਜਾਤੀ ਸੂਚਕ ਬੋਲਿਆ, ਬਾਕੀ ਐਸਸੀ ਐਕਟ ਜੋ ਵੀ ਇਹਨੇ ਗਾਲਾਂ ਦਾ ਜੋ ਵੀ ਸਾਡੇ ਬਣਦੀ ਆ, ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਵੇ ਤੇ ਇਹਨੂੰ ਹੁਣੇ ਅਰੈਸਟ ਕੀਤਾ ਜਾਵੇ, ਇਹਦਾ ਮੁਲਾਹਜ਼ਾ ਕਰਾਇਆ ਜਾਵੇ।
ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਉਸ ਦਿਨ ਵੀ ਸ਼ਰਾਬ ਨਾਲ ਰੱਜਿਆ ਸੀ, ਅੱਜ ਵੀ ਸ਼ਰਾਬ ਨਾਲ ਰੱਜਿਆ ਜੀ।
ਕੀ ਸਮੇਂ ਥਾਣੇ ਸ਼ਰਾਬ ਥਾਣੇ?
ਜੇ ਸ਼ਰਾਬ ਪੀ ਕੇ ਅਲਾਊਡ ਹੁੰਦਾ?
ਨਹੀਂ ਸਰ, ਅਸੀਂ ਤੇ ਕਹਿੰਦੇ ਜੀ ਨਹੀਂ ਅਲਾਊਡ ਹੁੰਦਾ, ਪਰ ਇਹਨਾਂ ਦੇ ਅੱਗੇ ਵੀ ਅਸੀਂ ਇਹ ਗੱਲ ਕਹੀ, ਵਰਦੀ ਪਾਈ ਹੋਈ ਸੀ ਜੀ।
ਉਹ ਵੀ ਵਰਦੀ, ਉਹ ਵੀ ਕਹਿੰਦੇ ਤੁਸੀਂ ਵਰਦੀ ਪਾਈ ਹੋਈ।
ਅਸੀਂ ਇਹ ਗੱਲ ਕਹਿੰਦੇ ਆ ਜੀ, ਜੇ ਸ਼ਰਾਬ ਪੀ ਕੇ ਆਂਦੇ ਵੀ ਥਾਣੇ ਆਇਆ, ਅਸੀਂ ਇਹਨੂੰ ਲਾਈਨ ਹਾਜ਼ਰ ਕੀਤਾ। ਵੇਖੋ ਸਰ, ਮੈਂ ਨਹੀਂ ਮੰਨਦਾ ਵੀ ਇਹਨੂੰ ਲਾਈਨ ਹਾਜ਼ਰ ਕੀਤਾ, ਇਹ ਇੱਥੇ ਤੁਰਿਆ ਫਿਰਦਾ ਸਰ, ਅਫਸਰਾਂ ਦੀ ਮਿਲੀ ਭੁਗਤ ਆ। ਮੈਂ ਇਸ ਦੇ ਸਬੰਧ ਦੇ ਵਿੱਚ ਇਹੀ ਗੱਲ ਕਹਿਣਾ ਚਾਹੁੰਦਾ ਵੀ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਜੇ ਤੇ ਸਖਤ ਵਾਈ ਕਾਰਵਾਈ ਨਹੀਂ ਕੀਤੀ ਜਾਊਗੀ ਤੇ ਇਹਦਾ ਤਿੱਖੇ ਤੋਂ ਤਿੱਖਾ ਸੰਘਰਸ਼ ਕੀਤਾ ਜਾਊਗਾ ਜੀ। ਸਾਡੀ ਇਹੀ ਬੇਨਤੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੈਨੂੰ ਆਪ ਵਿੱਚ ਇੱਕ ਦਾ ਤੁਹਾਡਾ ਵੀ ਆਇਆ, ਇੱਕ ਦਾ ਉਧਰੋਂ ਕੋਈ ਫੋਨ ਆਇਆ ਮੈਨੂੰ ਵੀ ਆਹ ਮਾਮਲਾ ਬਣ ਗਿਆ ਹਨਾ। ਹੁਣ ਗੱਲ ਇਹ ਹੈ ਵੀ ਮੈਂ ਮੁਨਸ਼ੀ ਨੂੰ ਪੁੱਛਿਆ, ਮੁਨਸ਼ੀ ਕਹਿੰਦਾ ਇੱਥੇ ਕੋਈ ਕੋਈ ਪੁਰਾਣੀ ਕੋਈ ਕਾਗਜ਼ ਪੱਤਰ ਜਿਹੜੇ ਹੋਣੇ ਆ ਥਾਣੇ ਦੇ, ਕਹਿੰਦਾ ਉਹ ਦੇਣ ਦੂਣ ਆਇਆ ਤੇ ਆਹ ਗੱਲਬਾਤ ਆ।
ਚਲੋ ਦੇਣ ਆਇਆ, ਕੋਈ ਗੱਲ ਨਹੀਂ ਆ, ਪਰ ਆ ਕੇ ਤੇ ਫੇਰ ਗੰਦੇ ਇਸ਼ਾਰੇ ਕੀਤੇ, ਮਤਲਬ ਬਣਦਾ
ਹਾਂ, ਉਹਨੇ
ਹਾਂ, ਵੀਡੀਓ ਬਣਾਓ ਆਪਣੀ।
ਤਾਈਓ ਤਾਂ ਲਾਇਆ ਵਾ ਹੋਰ ਆਪਾਂ ਥੋੜਾ ਦੇਖ ਕੇ ਲਾਇਆ।
ਤੁਸੀਂ ਕੰਪਲੇਂਟ ਦੇ ਦਿਓ ਜੀ, ਕੰਪਲੇਂਟ ਦੇ ਦਿਓ।
ਨਹੀਂ ਨਹੀਂ, ਕੰਪਲੇਂਟ ਭਾਜੀ, ਕਾਰਵਾਈ ਕਰਾਉਣੀ ਪਹਿਲੇ ਵੀ ਪਹਿਲੇ
ਕੰਪਲੇਂਟ
ਮੁਲਾਜ਼ਾ ਕਰਾਓ ਤੁਸੀਂ ਡਰਿੰਕ ਕੀਤੀ ਹੋਈ ਹੈ ਤੇ
ਵਾਲੀ ਮਲਾਜਾ ਕਰਾਓ ਪਹਿਲਾਂ, ਪਹਿਲੇ ਨੰਬਰ ਦਾ ਮਲਾਜਾ, ਫੇਰ
ਕਿੱਥੇ ਭਾਜੀ
ਮਤਲਬ ਇਹ ਬੰਦਾ
ਧਰਨਾ ਚੁੱਕਣਾ ਜੀ।
ਕੁਲਬੀਰ?
ਅੰਦਰੇ ਭਾਜੀ।
ਬੰਦਾ ਤੁਹਾਡੇ ਕੋਲ ਹੈ।
ਨਹੀਂ ਨਹੀਂ, ਅਸੀਂ ਧਰਨਾ ਨਹੀਂ ਉੱਧਰ ਚੁੱਕਣਾ ਭਾਜੀ, ਨਹੀਂ ਸੌਰੀ, ਮੈਂ ਇਹਨਾਂ ਦੀ ਮੰਨੀ ਨਹੀਂ ਤਾਂ ਹਰ ਗੱਲ ਮੰਨੀ ਇਹਨਾਂ ਦੀ ਮੈਂ ਸਗੋਂ ਸਾਹਿਬ ਨਹੀਂ ਮੰਨਦੇ, ਪਰ ਨਹੀਂ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਕਿਸੇ ਨੂੰ ਗਾਲਾਂ ਤਾਂ ਨਹੀਂ ਕੱਢਦੇ।
ਆ ਜਾਓ, ਆ ਜਾਓ, ਆ ਜਾਓ। ਹੈ ਕਿੱਥੇ ਆ ਉਹ? ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਅਸੀਂ ਅਸੀਂ ਨਹੀਂ ਮੰਨਦੇ, ਅਸੀਂ ਵੀ ਮੰਨਦੇ ਆ, ਕੋਈ ਗੱਲ ਨਹੀਂ। ਚਲੋ ਆਓ, ਆ- ਆਪਾਂ ਮੇਰੀ ਗੱਲ ਤਾਂ ਸੁਣੋ, ਸੁਣੋ, ਇਹਨਾਂ ਦਾ ਵਿਚ- ਵਿਚਾਰਿਆਂ ਦਾ ਕੀ ਕਸੂਰ ਆ? ਵੇਖੋ ਮਸਲਾ ਕੁਲਬੀਰ ਹੁਣਾਂ ਦਾ, ਇਹਨਾਂ ਦਾ ਕੀ ਕਸੂਰ ਆ, ਵੀਰਾਂ ਦਾ ਆਪਣਿਆਂ ਦਾ।
ਨਹੀਂ ਫਿਰ ਭਾਜੀ ਵੇਖੋ ਭਾਜੀ, ਇਹਦਾ ਹੁਣੇ ਮੁਲਾਜ਼ਾ ਕਰੋ, ਅਸੀਂ ਧਰਨਾ ਚੁੱਕ ਦਿੰਨੇ, ਇੱਕ ਦੋ ਬੰਦੇ ਸਾਡੇ ਲੱਗੇ।
ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਚਲੋ ਕੋਈ ਨੀ, ਤੁਸੀਂ ਆਓ ਇੱਕ ਦੋ ਜਣੇ, ਬਾਕੀ ਦੋ ਖਲੋ। ਹੁਣੇ ਹੁਣੇ ਮੁਲਾਜ਼ਾ।
ਇਹ ਜੀ ਇਹਨਾਂ ਵੱਲੋਂ ਆਪਣਾ ਜਿਹੜੇ ਭਾਜੀ ਸਾਹਿਬ ਸਿੰਘ ਨੇ, ਨਾਲ ਇਹਨਾਂ ਦੇ ਹੋਰ ਕੁਝ ਇਹਨਾਂ ਦੇ ਸਮਰਥਕ ਨੇ, ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਕਿਸੇ ਏਐਸਆਈ ਨੇ ਇਹਨਾਂ ਦੇ ਨਾਲ ਜਿਹੜਾ ਵਾ ਬਦਸਲੂਕੀ ਕੀਤੀ ਹੈ, ਉਹਦੇ ਬਾਰੇ ਸਾਰਾ ਜਾਂਚ ਪੜਤਾਲ ਕਰਕੇ ਜੋ ਵੀ ਆ ਲੋੜੀਂਦੀ ਕਾਰਵਾਈ ਕੀਤੀ ਜਾਵੇ।
ਸਰ, ਉਹ ਕਹਿੰਦੇ ਵੀ ਸ਼ਰਾਬ ਪੀ ਕੇ ਡਿਊਟੀ ਦੇ ਉੱਤੇ ਹਾਜ਼ਰ ਸੀ।
ਉਹਦੇ ਬਾਰੇ ਕਰ ਲੈਂਦੇ ਜੀ, ਮੈਂ ਹੁਣੇ ਜਸਟ ਮੌਕੇ ਤੇ ਆਇਆ, ਆਪਾਂ ਸਾਰਾ ਗੱਲਬਾਤ ਕਰਕੇ ਜੋ ਵੀ ਕਲੀਅਰ ਕਰ ਲੈਂਦੇ ਜੀ।
ਜੇ ਮੁਲਾਜ਼ਮ ਦੀ ਗਲਤੀ ਮੰਨੀ ਜਾਏਗੀ ਤੇ ਕਾਰਵਾਈ ਕੀਤੀ ਜਾਏਗੀ।
ਉਹਦੇ ਬਾਰੇ ਸਾਰਾ ਜੋ ਆਪਣਾ ਕਲੀਅਰ ਕਰਦੇ, ਜੋ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਹੁਣ ਤਾਂ ਧਰਨਾ ਪ੍ਰਦਰਸ਼ਨ ਇਹਨਾਂ ਦਾ ਵੱਲੋਂ ਚੱਕਿਆ ਜਾ ਰਿਹਾ ਜੀ।
ਉਹਦੇ ਬਾਰੇ ਦੇਖੋ ਜੀ, ਜਦੋਂ ਮੈਂ ਪਹੁੰਚੇ ਤੁਹਾਡੇ ਸਾਹਮਣੇ ਹੀ ਆ।